ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਕਿਰਾਂ ਹੁਣ ਹਰਿਮੰਦਰ ਸਾਹਿਬ ਦੇ ਨੇੜੇ, ਦੇਖ ਲਓ। ਆਪਾਂ ਬਾਕੀ ਇਸ ਦੇ ਬਾਰੇ ਹੁਣ ਆਪਾਂ ਫੇਰ ਦੇਖਦੇ ਹਾਂ, ਪਹਿਲਾਂ ਜਾ ਕੇ ਕਮਰੇ ਦਾ ਇੰਤਜ਼ਾਮ ਕਰਦੇ ਹਾਂ। ਡਿਠੇ ਸਭੇ ਥਾਂ ਨਹੀਂ ਤੁਧ ਜਿਹਿਆ, ਸਹੀ ਮਾਇਨਿਆਂ 'ਚ। ਲਓ ਜੀ ਸੰਗਤ ਜੀ, ਹੁਣ ਅਸੀਂ ਖੜ੍ਹੇ ਹਾਂ ਮਾਤਾ ਗੰਗਾ ਜੀ ਨਿਵਾਸ ਦੇ ਵਿੱਚ ਤੇ ਇੱਧਰ ਸਾਨੂੰ ਕਮਰਾ ਹੈ ਜਿਹੜਾ ਉਹ ਮਿਲ ਗਿਆ। 47 ਨੰਬਰ ਕਮਰਾ ਮਿਲ ਚੁੱਕਿਆ ਤੇ ਬਾਕੀ ਅੰਦਰਲਾ ਜਿਹੜਾ ਕਮਰੇ ਦਾ ਕਿਸ ਤਰ੍ਹਾਂ ਦਾ ਕਮਰਾ ਮਿਲਿਆ, ਉਸ ਦਾ ਤੁਹਾਨੂੰ ਬਾਅਦ ਚ ਆ ਕੇ ਦਿਖਾਉਂਦੇ ਹਾਂ। ਹੁਣ ਜਾ ਕੇ ਲੰਗਰ ਪਾਣੀ ਛਕਦੇ ਹਾਂ। ਲਓ ਜੀ ਸੰਗਤ ਜੀ, ਇੱਧਰ ਦੇਖ ਰਹੇ ਹਾਂ ਜੋੜਾ ਘਰ ਤੇ ਇੱਧਰ ਸਾਹਮਣੇ ਰਿਹਾਇਸ਼ ਲਈ ਕਮਰੇ ਨੇ ਸਾਰੇ ਪਾਸੇ। ਜਿਵੇਂ ਹੁਣ ਅਸੀਂ ਮਾਤਾ ਗੰਗਾ ਜੀ ਨਿਵਾਸ ਦੇ ਵਿੱਚ ਰਿਹਾਇਸ਼ ਕਰੀ ਹੈ, ਐਸੇ ਤਰ੍ਹਾਂ ਸਾਰੇ ਜਗ੍ਹਾ ਦੇ ਉੱਤੇ ਲਹਿਦਾ ਲਹਿਦਾ ਇਹ ਰਿਹਾਇਸ਼ ਲਈ ਇੱਥੇ ਬਣਾਈਆਂ ਹੋਈਆਂ ਨੇ ਸਰਾਂ। ਬਹੁਤ ਵਧੀਆ ਪ੍ਰਬੰਧ ਹੈ ਹੈਗਾ। ਤੇ ਇੱਧਰ
ਉਧਰੋਂ ਦੀ ਆਉਣਾ ਪਊਗਾ।
ਨਜ਼ਾਰੇ ਆ ਰਹੇ ਨੇ, ਕਿਆ ਸੋਹਣਾ ਦ੍ਰਿਸ਼ ਹੈ। ਇੱਧਰ ਆਪਾਂ ਜਿਹੜੀ ਗੱਲ ਕਰ ਰਹੇ ਸੀ, ਲੰਗਰ ਹਾਲ ਦੇ ਨਾਲ ਹੀ ਹੈ ਰਾਮਗੜ੍ਹੀਆ ਬੁੰਗਾ, ਬੁੰਗਾ ਰਾਮਗੜ੍ਹੀਆ।
ਇਹ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦੇ, ਤੇ ਨਾਲ ਹੁੰਦੇ ਆਪਾਂ ਦਰਸ਼ਨ ਕਰ ਰਹੇ ਹਾਂ ਹਰਿਮੰਦਰ ਸਾਹਿਬ ਦੇ। ਇੱਧਰਲੀ ਸਾਈਡ ਹਰ ਕੀ ਪੌੜੀ ਹੈ ਜਿਹੜੀ ਉਹ ਬਣੀ ਹੋਈ ਹੈ। ਸਾਹਮਣੇ ਆਪਾਂ ਦੇਖ ਰਹੇ ਹਾਂ ਹਰ ਕੀ ਪੌੜੀ ਦੇ ਸੰਗਤਾਂ ਨੇ ਜਿਹੜੀਆਂ ਉਹ ਦਰਸ਼ਨ ਕਰ ਰਹੀਆਂ ਨੇ ਤੇ ਉੱਥੋਂ ਝੋਲੀ ਭਰ ਰਹੀਆਂ ਨੇ। ਇੱਧਰ ਦੁੱਖ ਭੰਜਨੀ ਬੇਰੀ, ਤੁਸੀਂ ਜਿੱਥੇ ਜਿਸ ਦਾ ਦੁੱਖ ਭੰਜਨੀ ਬੇਰੀ ਬੇਰ ਸਾਹਿਬ। ਤੇ ਉਧਰ ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਬਾਬਾ ਦੀਪ ਸਿੰਘ ਜੀ ਦਾ ਨਾਲ ਸੰਬੰਧਿਤ ਸਥਾਨ ਹੈ ਹੈਗੇ। ਰਾਤ ਦੇ 9 ਵਜੇ ਦਾ ਸਮਾਂ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਵੀ ਲਾਈਟਿੰਗ ਦੇ ਵਿੱਚ ਕਿੰਨਾ ਸੋਹਣਾ ਨਜ਼ਰ ਆ ਰਿਹਾ ਹੈ ਗੁਰੂ ਘਰ। ਠੀਕ ਹੈ, ਤੇ ਸੰਗਤ ਇਹ ਦੇਖੋ ਵੀ ਹਮੇਸ਼ਾ ਦੀ ਤਰ੍ਹਾਂ ਸੰਗਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਆਈ ਹੋਈ ਹੈ। ਠੀਕ ਹੈ, ਤੇ ਇੱਥੇ ਹਰ ਟਾਈਮ ਇਹ ਸੰਗਤ ਇੰਨੀਆਂ ਰਹਿੰਦੀਆਂ। ਅੰਦਾਜ਼ਾ ਲਾ ਕੇ ਚੱਲੋ ਰਾਤ ਦੇ 9 ਵੱਜਣ ਦੇ ਬਾਵਜੂਦ ਵੀ ਸੰਗਤ ਹੈ ਜਿਹੜੀ ਉਹ ਇਸ ਸਮੇਂ ਇੰਨੀ ਲੱਗ ਰਹੀ ਹੈ, ਤਾਂ ਦਿਨ ਸਮੇਂ ਕਿੰਨੀ ਹੋਊਗੀ। ਹਰੇਕ ਸਟੇਟ ਤੋਂ, ਹਰੇਕ ਕੰਟਰੀ ਤੋਂ ਇੱਥੇ ਸੰਗਤ ਹੈ ਜਿਹੜੀ ਉਹ ਦਰਸ਼ਨ ਕਰਨ ਆਉਂਦੀ ਹੈ ਗੁਰੂ ਘਰ ਦੇ, ਅਸੀਸਾਂ ਪ੍ਰਾਪਤ ਕਰਦੇ ਨੇ। ਇੱਥੇ ਨਾਲ ਹੁੰਦੇ ਦੇਖ ਸਕਦੇ ਹੋ ਪਾਣੀ ਦੀ ਸੇਵਾ ਚੱਲ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਲ ਦੀ ਸੇਵਾ।
ਜਿਹੜਾ ਪਹਿਲੀ ਵਾਰ ਬਿਜਲੀ ਸਪਲਾਈ ਲਈ।
ਹਾਂ, ਬਿਲਕੁਲ ਠੀਕ ਹੈ। ਹੁਣ ਤੇ ਨਾਲ ਹੁੰਦੇ
ਮਜੀਠੀਆ ਪਰਿਵਾਰ ਵੱਲੋਂ ਲਗਾਏ ਗਏ।
ਇਹ ਨਾਲ ਹੁੰਦੇ ਤੁਸੀਂ ਦੇਖ ਸਕਦੇ ਹੋ ਇੱਧਰ। ਠੀਕ ਹੈ, ਇਹ ਉਹ ਪਿੱਲਰ ਹੈ ਹੈਗਾ ਜਦੋਂ ਪਹਿਲੀ ਵਾਰੀ ਬਿਜਲੀ ਦੀ ਸਪਲਾਈ ਹੈ ਜਿਹੜੀ ਹਰਿਮੰਦਰ ਸਾਹਿਬ ਵਿੱਚ ਲਗਾਈ ਗਈ ਸੀ, ਜਿਹੜੀ ਮਜੀਠੀਆ ਪਰਿਵਾਰ ਦੇ ਪੁਰਖਿਆਂ ਵੱਲੋਂ ਲਗਾਈ ਗਈ ਸੀ। ਤੇ ਉਸ ਟਾਈਮ ਵੀ ਬਹੁਤ ਇੱਥੇ ਵਿਵਾਦ ਹੋਇਆ ਸੀ, ਪਰ ਇਹ ਮੰਨਿਆ ਜਾਂਦਾ ਸੀ ਕਿ ਗੁਰੂ ਘਰ ਦੀ ਤਾਂ ਪਹਿਲਾਂ ਹੀ ਬਹੁਤ ਚਾਨਣ ਹੈ, ਸਾਨੂੰ ਬਿਜਲੀ ਦੀ ਲੋੜ ਨਹੀਂ। ਇੱਧਰ ਤੁਸੀਂ ਨਾਲ ਹੁੰਦੇ ਦੇਖ ਸਕਦੇ ਹੋ ਹੁਣ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ।
ਇੱਥੇ ਦੇ ਹੁਣ ਇਤਿਹਾਸ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਆਪਾਂ ਸਾਹਮਣੇ ਇਤਿਹਾਸ ਹਨੇਰਾ ਹੋਣ ਕਰਕੇ ਮੋਬਾਈਲ ਦੇ ਵਿੱਚ ਤਾਂ ਨਹੀਂ ਪੜ੍ਹਿਆ ਜਾ ਸਕਦਾ, ਪਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕਿਤੇ ਨਾ ਕਿਤੇ ਹਮੇਸ਼ਾ ਪੜ੍ਹਨ ਲੱਗੇ ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ, ਉਹ ਮਾਫ ਕਰਿਆ ਕਰਿਓ। ਸੰਗਤ ਹੈ ਜਿਹੜੀ ਬਖਸ਼ਣਯੋਗ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਦਾ ਸੀ ਜੀ ਸ਼ਹੀਦ ਨੇ ਜਿਹੜੇ। ਹਾਂ, ਹੁਣ ਤੁਹਾਡੇ
ਮੈਂ ਪੜ੍ਹ ਦਿੰਦੀ।
ਹਾਂ, ਪੜ੍ਹੋ।
ਹਾਂ, ਇੱਥੋਂ ਦਾ ਜੋ ਇਤਿਹਾਸ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਆਪਣੇ ਸਾਹਮਣੇ ਤੁਸੀਂ ਦੇਖ ਰਹੇ ਹੋ। ਕੁਝ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਦੱਸਣ ਦੀ। ਬਾਬਾ ਦੀਪ ਸਿੰਘ ਜੀ ਜੋ ਪ੍ਰਸਿੱਧ ਸ਼ਹੀਦਾਂ ਦੀ ਮਿਸਲ ਦੇ ਮੁਖੀਏ ਸਨ। ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣ ਦੀ ਸੇਵਾ ਦੇ ਨਾਲ 18ਵੀਂ ਸਦੀ ਦੀਆਂ ਵਿਸ਼ੇਸ਼ ਜੰਗਾਂ ਵਿੱਚ ਅਹਿਮ ਹਿੱਸਾ ਲਿਆ ਸੀ। 1757 ਈਸਵੀ ਵਿੱਚ ਤੈਮੂਰ ਸ਼ਾਹ ਅਤੇ ਜਹਾਨ ਖਾਨ ਦੁਆਰਾ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰਨ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਬਾਬਾ ਜੀ ਨੇ ਜਦੋਂ ਦਮਦਮਾ ਸਾਹਿਬ ਵਿਖੇ ਪੁੱਜੀ ਤਾਂ ਉਹ 76 ਸਾਲ ਸੰਨ 1682 ਤੋਂ 1757 ਦੀ ਬਜ਼ੁਰਗ ਅਵਸਥਾ ਵਿੱਚ ਵੀ 18 ਸੇਰ ਦਾ ਖੰਡਾ ਹੱਥ ਲੈ ਕੇ ਸ੍ਰੀ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣ ਅਤੇ ਜ਼ਾਲਮਾਂ ਨੂੰ ਸਬਕ ਸਿਖਾਉਣ ਦੀ ਪ੍ਰਤਿੱਗਿਆ ਕਰਕੇ ਸ੍ਰੀ ਅੰਮ੍ਰਿਤਸਰ ਵੱਲ ਚੱਲ ਪਏ। ਅੱਗੋਂ ਜਹਾਨ ਖਾਨ ਇਹ ਖਬਰ ਸੁਣ ਕੇ ਸ਼ਹਿਰ ਦੇ ਬਾਹਰ ਗੋਲਵੜ ਪਿੰਡ ਪਾਸ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਦੇ ਨਾਲ ਮੋਰਚੇ ਮੱਲੀ ਬੈਠਾ ਸੀ। ਆਹਮੋ ਸਾਹਮਣੇ ਘਮਸਾਣ ਦਾ ਯੁੱਧ ਹੋਇਆ। ਬਾਬਾ ਜੀ ਸ਼ਹਿਰ ਤੋਂ ਅਜੇ ਹਟਵੇਂ ਹੀ ਸਨ ਕਿ ਜਮਾਲ ਖਾਨ ਨਾਲ ਹੋ ਰਹੀ ਹੱਥੋਂ ਹੱਥੀ ਲੜਾਈ ਵਿੱਚ ਉਹਨਾਂ ਦਾ ਸੀਸ ਕੱਟਿਆ ਗਿਆ। ਪਾਸ ਖੜ੍ਹੇ ਇੱਕ ਸਿੰਘ ਨੇ ਜਦ ਬਾਬਾ ਜੀ ਨੂੰ ਕੀਤਾ ਪ੍ਰਣ ਯਾਦ ਕਰਵਾਇਆ ਤਾਂ ਐਸਾ ਕਰਿਸ਼ਮਾ ਵਾਪਰਿਆ ਜਿਸ ਦੀ ਦੁਨੀਆ ਦੇ ਇਤਿਹਾਸ ਵਿੱਚ ਹੋਰ ਕੋਈ ਮਿਸਾਲ ਨਹੀਂ। ਬਾਬਾ ਜੀ ਨੇ ਆਪਣਾ ਸੀਸ ਖੱਬੀ ਤਲੀ ਉੱਪਰ ਟਿਕਾ ਸੱਜੇ ਹੱਥ ਨਾਲ ਐਸਾ ਖੰਡਾ ਚਲਾਇਆ ਕਿ ਦੁਸ਼ਮਣ ਦੀਆਂ ਸਫਾਂ ਵਿੱਚ ਭਾਜੜਾਂ ਪੈ ਗਈਆਂ। ਇਸ ਤਰ੍ਹਾਂ ਘਮਸਾਣ ਦਾ ਯੁੱਧ ਕਰਦਿਆਂ ਬਾਬਾ ਜੀ ਸ੍ਰੀ ਅੰਮ੍ਰਿਤਸਰ ਪਹੁੰਚੇ ਅਤੇ ਆਪਣਾ ਸੀਸ ਸ੍ਰੀ ਹਰਿਮੰਦਰ ਸਾਹਿਬ ਵਿਖੇ ਭੇਂਟ ਕੀਤਾ। ਪਰਕਰਮਾ ਵਿੱਚ ਸ਼ਹੀਦ ਬੁੰਗੇ ਵਿਖੇ ਇਹ ਗੁਰਦੁਆਰਾ ਸਾਹਿਬ ਦੀ ਯਾਦ ਨੂੰ ਤਾਜ਼ਾ ਕਰਦਾ ਹੈ ਅਤੇ ਗੁਰੂ ਧਾਮਾਂ ਦੀ ਪਵਿੱਤਰਤਾ ਬਰਕਰਾਰ ਰੱਖਣ ਲਈ ਪ੍ਰੇਰਨਾ ਸਰੋਤ ਵੀ ਹੈ। ਧੰਨਵਾਦ ਜੀ।
ਇਹ ਤੁਸੀਂ ਸੁਣਿਆ ਹੁਣ ਇਤਿਹਾਸ ਇੱਥੇ ਦਾ। ਹਨੇਰਾ ਹੋਣ ਕਰਕੇ ਦਿਖ ਤਾਂ ਰਿਹਾ ਨਹੀਂ ਸੀ ਹੈਗਾ ਮੋਬਾਈਲ ਦੇ ਵਿੱਚ, ਪਰ ਤੁਹਾਨੂੰ ਪੜ੍ਹ ਕੇ ਸੁਣਾਇਆ। ਤੇ ਸ਼ਹੀਦੀ ਅਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਵੀਨੀਕਰਨ ਸੇਵਾ ਆਰੰਭ 1 ਨਵੰਬਰ 2023 ਨੂੰ ਬੁੱਧਵਾਰ ਨੂੰ ਹੋਈ ਸੀ। ਇਸ ਦੇ ਨਵੀਨੀਕਰਨ ਚੱਲ ਰਿਹਾ ਹੁਣ ਇਸ ਬੁੰਗੇ ਦਾ ਜੀ। ਹੁਣ ਆਪਾਂ ਅੰਦਰ ਚੱਲ ਕੇ ਇੱਥੇ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਸੰਗਤਾਂ ਨੂੰ ਕਰਾਉਂਦੇ ਹਾਂ। ਇਹ ਅਕਾਲ ਬੁੰਗਾ ਸਾਹਿਬ ਦੇ ਅੰਦਰ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਜੋਤ ਚੱਲ ਰਹੀ ਹੈ। ਇਹ ਨਵੀਨੀਕਰਨ ਕਰਕੇ ਹਾਲੇ ਇੱਥੇ ਪਲਾਈ ਲਾ ਕੇ ਇਸ ਨੂੰ ਬੰਦ ਕਰਿਆ ਹੋਇਆ। ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਆਪਾਂ।